25 ਜੁਲਾਈ ਨੂੰ ਗਿਆ ਸੀ ਜੇ ਉੱਥੋਂ ਫਿਰ ਸੂਰੀ ਨੇ ਬੰਨਾਂ ਨੇ ਸਾਨੂੰ 10 ਦਿਨ ਰੋਕਿਆ ਉੱਥੋਂ ਸਾਨੂੰ ਕਿਹਾ ਇਹ ਤੁਹਾਡੀ ਇੱਥੋਂ ਬਾਇਓਮੈਟਰੀ ਕਰਾਵਾਂਗੇ ਤੁਹਾਨੂੰ ਇੱਕ ਨੰਬਰ ਤੇ ਵਿਜੀ ਲਵਾਵਾਂਗੇ ਫਿਰ ਗੱਡੀ ਇਹਨਾਂ ਨੂੰ ਭੇਜਾਂਗੇ ਤੇ ਉੱਥੇ 10 ਦਿਨ ਰੋਕਿਆ ਸਾਨੂੰ ਫਿਰ ਸਾਡੇ ਪਾਸਪੋਰਟ ਸਭ ਕੁਝ ਜੋ ਡਾਊਟ ਡੂ ਲੀ ਸਭ ਡਾਊਨ ਕਰਾਣੇ ਲੱਲੇ ਹੜੋ ਸਾਰਾ ਕੁਝ ਪਾਸਪੋਰਟ ਸਭ ਕੁਝ ਲੱਲੇ ਫਿਰ 10 ਦਿਨ ਉੱਥੇ ਬਹਾਲਿਆ ਫਿਰ ਉਸ ਤੋਂ ਬਾਅਦ ਸਾਨੂੰ ਕਹਿੰਦੇ ਤੁਹਾਨੂੰ ਅਗਲੇ ਦੇਸ਼ ਭੇਜਣਾ ਆ ਉੱਥੋਂ ਤੁਹਾਡਾ ਗੱਡੀ ਕਾਰਵਾਈ ਕਰਾਂਗੇ ਉੱਥੋਂ ਫਿਰ ਸਾਨੂੰ ਸੇਪਰਾ ਹੀ ਉਹਨਾਂ ਨੇ ਉੱਥੋਂ ਗੱਡੀ ਅਗਲੀ ਕੰਟਰੀ ਕੋਲ ਲੈ ਜੀ ਨਾ ਮਾ ਸਰਹਲਾ ਹੱਤ ਜੀ ਮਾਰੇ ਜੀ ਬਨਾਮਾ ਚ ਬਹੁਤ ਜਿਆਦਾ ਜੀ ਜੋ ਨੋਜੋਨਾਂ ਦੀਆਂ ਹਾਂ ਹਾਂਜੀ ਇਦਾਂ ਹੀ ਲਾਸਾਂ ਪਈਆਂ ਜੀ ਹੱਡੀਆਂ ਪਈਆਂ ਪਿੰਜਰ ਪਈਆਂ ਇਦਾਂ ਹੀ ਲਾਸਾਂ ਵੀ ਸਾਡੇ ਨਾਲ ਅਜ ਤੋਂ ਕੁਝ ਸਮੇਂ ਪਹਿਲੇ ਇੱਕ ਮੁਰਦਾ ਸੀ ਜੀ ਅੰਬਰ ਸਰਦਾ ਅਮਰਜੀਤ ਨਾਂ ਹੀ ਮੁਰਦੇ ਦਾ ਉਹਦੀ ਡੈਥ ਹੋਈ ਸੀ ਉਦੋਂ ਆਪਾਂ ਕਲੰਬੀਆ ਸੀ ਤੇ ਜਦੋਂ ਆਪਾਂ ਬਾਰਡਰ ਕ੍ਰੋਸ ਕੀਤਾ ਤੇ ਉਹਦੀ ਉਦੋਂ ਵੀ ਡੈੱਡ ਬੋਡੀ ਉੱਥੇ ਪਈ ਹੋਈ ਉਦਾਂ ਹੀ ਉਹਦੇ ਕੱਪੜੇ ਕੁਪਰੇ ਰਹੇ ਉਦਾਂ ਵੀ ਅਖੇ ਬੋਡੀ ਪੂਰੀ ਡੈੱਡ ਉਹਦੀ ਉਸ ਪੇਪਰ ਸਰਵਡ ਬਾਹਂਦੇ ਉੱਥੇ ਹੀ ਜਾਂ ਫਿਰ ਡੌਂਕਰ ਉਹ ਲਾਸ ਨੂੰ ਚੁੱਕ ਕੇ ਤੇ ਪਾਣੀ ਸੁੱਟ ਦਿੰਦਾ ਹੈ ਅਸੀਂ ਉਸ ਜੰਹਾ ਜਾਂਦੇ ਸਾਰ ਅਸੀਂ 7 ਤਰੀਕ ਨੂੰ ਰਾਤ ਨੂੰ ਉੱਥੇ ਹੀ ਫਰਵਰੀ ਦੀ ਤੇ 7 ਨੂੰ ਰਾਤ ਨੂੰ ਅਸੀਂ ਬਾਰਡਰ ਕ੍ਰੋਸ ਕੀਤਾ ਜੀ ਰਾਤ ਨੂੰ 10:00 12:00 ਵਜੇ ਅਸੀਂ ਪਿਆਰੀ ਜੀ ਉਹਨਾਂ ਬਾਰਡਰ ਕ੍ਰੋਸ ਕੀਤਾ ਡੌਕਰਾਂ ਨੇ ਕਰਾਇਆ ਜੀ ਸਰ ਕੈਂਪ ਚ ਉੱਥੋਂ ਮੁੜ ਕੇ 7 8 ਨੂੰ ਹੀ ਕੈਂਪ ਚ ਪਹੁੰਚੇ ਅਸੀਂ ਚੌਂਕੀ ਜੀ ਉਹਨਾਂ ਸਿਹਾਂ ਹੂਨ ਫਿੰਗਰਫੂੰਗ ਕਰਾਏ ਆ ਫਿਰ ਉਹਨਾਂ ਕੈਂਪ ਚ ਲੈ ਗਏ ਆ ਚੌਂਕੀ ਜੀ ਤੇ ਉੱਥੋਂ ਮੁੜ ਕੇ ਉਹਨਾਂ ਨੇ ਸਾਨੂੰ 14 ਤਰੀਕ ਨੂੰ ਇੱਥੇ ਬਨਾਮਾ ਰਿਪੋਰਟ ਕਰਤਾ ਕਿੱਥੇ ਰਹਿ ਗਏ ਅਰ 14 ਨੂੰ ਬ੍ਰਾਹਮਾ ਆਏ ਉਹਨਾਂ ਦੀ ਕੋਈ ਯੂਐਨ ਦੀ ਕੋਈ ਸੰਸਥਾ ਹੈ ਜੀ ਉਹ ਓਆਈਐਮ ਵਾਲਿਆਂ ਦੀ ਤੇ ਉਹਨਾਂ ਨੇ ਉਹਨਾਂ ਦੇ ਅੰਦਰ ਜੀ ਅਹੀਂ ਉਹਨਾਂ ਨੇ ਸਾਨੂੰ ਉੱਥੇ ਹੋਟਲ 'ਚ ਰੱਖਿਆ ਜੀ ਇੰਡੀਆਨ ਅਹੀਂ ਜਦੋਂ ਵੀ ਉਹ ਜਹਾਜ਼ ਦੇ ਵਿੱਚ ਆਏ ਆ ਉਹਦੇ ਵਿੱਚ ਅਹੀਂ 30 ਤੋਂ ਪਲੱਸ ਇੰਡੀਅਨ ਸੀ ਬਾਕੀ ਹੋਰ ਕੰਟਰੀਆਂ ਦੇ ਦੂਜੇ ਵੀ ਮਤਲਬ 60-70 ਜਾਨੇ ਅਹੀਂ ਜਹਾਜ਼ ਦੇ ਵਿੱਚ ਆਏ ਜਿਹੜੇ ਆਰਮੀ ਦਾ ਜਹਾਜ਼ ਆਇਆ ਸੀ ਰਪਨਾਮਾ ਸਾਰਾ ਊੜਾ ਹੋਟਲ ਜੀ ਆ ਜੀ ਪੂਰੀ ਆਰਮੀ ਲੱਗੀ ਆ ਜੀ ਉਹਦੇ ਵਿੱਚ ਜੇ ਰੂਮ 'ਚ ਕੋਈ ਬਾਹਰ ਹੋਣਾ ਕੋਈ ਕੰਮ ਨਾ ਗੇਟ ਤੇ ਗਾੜੀ ਆਰਮੀ ਵਾਲੇ ਦੋ ਦੋ ਇੱਕ ਦੇ ਦੋ ਜਾਨਾ ਗੇਟ ਦੇ ਗ ਨਹੀਂ ਸਰ ਉਹ ਪੈਸੰਜਰ ਫਲਾਟ ਹੀ ਦੂਜੀ ਆਰਮੀ ਦੀ ਨਹੀਂ ਤੁਰਕੀ 에ਰ ਲੈਂਡ ਸਰ ਉੱਥੇ ਭੇਜਿਆ ਆਪਣਾ ਫਲਾਟਰ ਹੀ ਆ ਜੀ ਕਿ ਉਹ ਪਿਛਿਓ ਜਿਹੜੇ 베ਰੀਆਂ ਲਾ ਕੇ ਬਨਾਮਾ ਤਾਂ ਕਿ ਇੱਥੋਂ ਗਾੜੀ ਕੋਈ 베ਰੀ ਨਹੀਂ ਬੱਦੀ ਕੋਈ ਨਹੀਂ ਲੈ ਬਸ ਪਾਸਪੋਰਟ ਲੈ ਲੈ ਜਿੱਥੇ ਜਾਂ ਮੰਨ ਲਾ 에ਰਪੋਰਟ ਨਾਲ ਨੂੰ ਪਾਇਲਟ ਵਾਲਿਆਂ ਦੇ ਦਿੰਦੇ ਸੀ ਜਾਂ ਫਿਰ ਉਸ ਤੋਂ ਨੂੰ ਜਾਂ ਪਾਸਪੋਰਟ ਭਰਾਜ ਦੇ ਵਿੱਚ ਜਿੱਥੇ ਅਗਲੀ ਸਟੇ ਆ ਵੀ ਉਤਰ ਕੇ ਪਾਸਪੋਰਟ ਦੇ ਦਿਓ ਇਹਨਾਂ ਨੂੰ ਇਮੀਗ੍ਰੇਸ਼ਨ ਵਾਲਿਆਂ ਦੇ ਦਿਓ ਜਾਂ ਕਿ ਇਹਨੂੰ ਵੀ ਜੇ ਭੱਜਣਾ ਚਾਹ ਪੁੱਛ ਕੇ ਪਾਸ ਜਾਨ ਕੋਈ ਜੀ ਸੁਪਨਾ ਦੇ ਸੋਚਦਾ ਹੀ ਆ ਜੀ ਕਰ ਜਾ ਚੁੱਕਿਆ ਬੈਲੀ ਵੇਖੇ ਦੀ ਸੋਚਿਆ ਵੀ ਕੁਕ ਮਾਵਾਂਗੇ ਕਰਾਂਗੇ ਤੇ ਪਤਾ ਨਹੀਂ ਕਿ ਵੀ ਇਹ ਕੁਝ ਹੋਣਾ ਜੀ ਇਹ ਕੁਝ ਘੰਟਿਆਂ ਦੀ ਟੇਲ ਕਰਕੇ ਵੀ ਹੋਇਆ ਜੀ ਕੋ